ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਹੁਣ ਆਪਾਂ ਕਰਦੇ ਸੀਗੇ ਅਖਾਣਾਂ ਦੇ ਅਰਥ ਤੇ ਵਾਕਾਂ ਦੇ ਵਿੱਚ ਵਰਤੋਂ। ਅਖਾਣਾਂ ਦਾ ਮਹੱਤਵ ਤੁਹਾਨੂੰ ਸਭ ਨੂੰ ਪਤਾ ਹੀ ਲੱਗਿਆ ਹੋਣਾ ਕਿ ਜੇ ਆਪਾਂ ਨੂੰ ਅਖਾਣਾਂ ਆਉਂਦੀਆਂ ਨੇ ਤਾਂ ਆਪਾਂ ਦੀ ਗੱਲ ਕਹਿਣ ਦਾ ਮਹੱਤਵ ਵੱਧ ਜਾਂਦਾ ਤੇ ਵਧੀਆ ਬਣ ਜਾਂਦੀ ਆ ਆਪਣੀ ਗੱਲ, ਕਿਉਂਕਿ ਆਪਾਂ ਵੱਡੀ ਗੱਲ ਨੂੰ ਛੋਟੀ ਕਰਕੇ ਕਹਿ ਦਿੰਦੇ ਹਾਂ। ਅੱਜ ਕੱਲ੍ਹ ਕਿਸੇ ਕੋਲ ਬਹੁਤਾ ਸਮਾਂ ਨਹੀਂ ਹੈਗਾ ਕਿ ਆਪਾਂ ਲੰਬੀ ਚੌੜੀਆਂ ਗੱਲਾਂ ਸੁਣਾਈਆਂ ਜਾਣ। ਤੇ ਪੁਰਾਤਨ ਸਮੇਂ ਤੋਂ ਚੱਲਦੀਆਂ ਆਉਂਦੀਆਂ ਨੇ ਅਖਾਣਾਂ ਤੇ ਸੋਹਣੀਆਂ ਵੀ ਲੱਗਦੀਆਂ ਨੇ ਜੇ ਬੋਲੀਆਂ ਜਾਣ, ਚੰਗਾ ਲੱਗਦਾ ਸੁਣਨ ਵਾਲੇ ਨੂੰ। ਤੇ ਆਪਣੀ ਅੱਜ ਦੀ ਅਖੌਤ ਹੈ ਪਹਿਲੀ, ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਕੇ ਪੀਵੀਂਦਾ। ਇਹਦਾ ਅਰਥ ਹੁੰਦਾ ਹੈ ਕਿ ਜੇ ਆਪਾਂ ਆਪਣੇ ਘਰ ਆਏ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਜਦੋਂ ਆਪਾਂ ਉਹਦੇ ਕੋਲ ਜਾਂਦੇ ਹਾਂ ਤਾਂ ਉਹ ਵੀ ਫਿਰ ਆਪਣੀ ਆਓ ਭਗਤ ਕਰਦਾ ਤੇ ਸੇਵਾ ਕਰਦਾ। ਬਜ਼ੁਰਗ ਨੇ ਕਿਹਾ, ਕਾਕਾ ਜੀ, ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਕੇ ਪੀਵੀਂਦਾ, ਆਏ ਗਏ ਦੀ ਸੇਵਾ ਕਰਨੀ ਚੰਗੀ ਗੱਲ ਹੈ। ਇਸ ਤਰ੍ਹਾਂ ਕਰਨ ਨਾਲ ਉਹ ਭਾਵੇਂ ਕਿੰਨੀ ਵੀ ਦੂਰ ਰਹਿੰਦਾ ਹੋਵੇ, ਜਦੋਂ ਤੁਸੀਂ ਉਸ ਕੋਲ ਜਾਵੋਗੇ ਤਾਂ ਉਹ ਵੀ ਤੁਹਾਡੀ ਖਾਤਰ ਤੇ ਸੇਵਾ ਕਰੇਗਾ। ਅਗਲੀ ਅਖੌਤ ਹੈ ਜੀ, ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤਾਂ ਬਸੰਤਰ। ਇਹਦਾ ਅਰਥ ਹੈ ਆਪਣੇ ਨੁਕਸਾਨ ਦਾ ਬਹੁਤਾ ਦੁੱਖ ਹੁੰਦਾ ਹੈ ਤੇ ਦੂਜੇ ਦਾ ਨੁਕਸਾਨ ਭਾਵੇਂ ਬਹੁਤ ਵੱਡਾ ਹੋਵੇ ਤਾਂ ਉਹਨੂੰ ਵੀ ਆਪਾਂ ਮਾਮੂਲੀ ਸਮਝਦੇ ਹਾਂ। ਹਰ ਕਿਸੇ ਨੂੰ ਆਪਣਾ ਨੁਕਸਾਨ ਹੀ ਵੱਡਾ ਦਿਖਾਈ ਦਿੰਦਾ, ਦੂਜਿਆਂ ਦੇ ਨੁਕਸਾਨ ਨੂੰ ਤਾਂ ਮਾਮੂਲੀ ਗੱਲ ਹੀ ਸਮਝਿਆ ਜਾਂਦਾ। ਅਖੇ ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤਾਂ ਬਸੰਤਰ। ਆਪਣੇ ਨੈਣ ਮੈਨੂੰ ਦੇ ਦੇ, ਤੂੰ ਮਟਕਾਉਂਦੀ ਫਿਰ। ਇਹਦਾ ਅਰਥ ਹੈ ਕਿ ਦੂਸਰੇ ਦੀ ਲੋੜ ਤੋਂ ਜਮਾਂ ਬੇਪਰਵਾਹ ਹੋ ਕੇ ਜਦੋਂ ਕੋਈ ਉਸ ਦੀ ਬਹੁਤ ਲੋੜ ਵਾਲੀ ਚੀਜ਼ ਨੂੰ ਮੰਗੇ ਕਿ ਉਹ ਚੀਜ਼ ਤੂੰ ਮੈਨੂੰ ਦੇ ਦੇ। ਵਾਹ ਨੀ ਚਲਾਕੋ, ਤੂੰ ਬਹੁਤ ਸਿਆਣੀ ਬਣਦੀ ਆਂ, ਆਖੇ ਆਪਣੇ ਨੈਣ ਮੈਨੂੰ ਦੇ ਦੇ, ਤੂੰ ਮਟਕਾਉਂਦੀ ਫਿਰ। ਆਪਣਾ ਚਰਖਾ ਮੈਂ ਤੈਨੂੰ ਦੇ ਕੇ ਆਪ ਕਾਹਦੇ ਨਾਲ ਕੱਤਣਾ। ਆਟਾ ਗੁੰਨਦੀ ਹਿੱਲਦੀ ਕਿਉਂ ਏ? ਜਦੋਂ ਕੋਈ ਆਨੇ ਬਹਾਨੇ ਕਿਸੇ ਦੇ ਨੁਕਸ ਕੱਢਦਾ, ਕੋਈ ਨੁਕਸ ਹੋਵੇ ਵੀ ਨਾ, ਬਿਨਾਂ ਮਤਲਬ ਤੋਂ ਹੀ ਨੁਕਸ ਕੱਢਿਆ ਜਾਵੇ। ਜਦੋਂ ਹਨੇਰੇ ਕਮਰੇ ਵਿੱਚੋਂ ਕੜਾਹੀ ਲੈਣ ਗਈ ਨੂੰਹ ਨੇ ਬੱਤੀ ਜਗਾ ਲਈ ਤਾਂ ਉਸ ਦੀ ਕੰਜੂਸ ਸੱਸ ਨੇ ਕਿਹਾ ਕਿ ਬੱਤੀ ਕਿਉਂ ਜਗਾਈ ਹੈ? ਤਾਂ ਨੂੰਹ ਨੇ ਉੱਤਰ ਦਿੱਤਾ, ਅਖੇ ਆਟਾ ਗੁੰਨਦੀ ਹਿੱਲਦੀ ਕਿਉਂ ਏ? ਭਲਾ ਹਨੇਰੇ ਕਮਰੇ ਵਿੱਚ ਮੈਂ ਬੱਤੀ ਜਗਾਏ ਬਿਨਾਂ ਕੜਾਹੀ ਕਿਵੇਂ ਲੱਭ ਲਵਾਂਗੀ? ਆਪ ਬੀਬੀ ਕੋਕਾਂ, ਮੱਤੀ ਦੇਵੇ ਲੋਕਾਂ। ਜਦੋਂ ਕੋਈ ਕਿਸੇ ਨੂੰ ਚੰਗਾ ਬਣਨ ਦਾ ਉਪਦੇਸ਼ ਦੇਵੇ ਪਰ ਆਪ ਉਸ ਦੇ ਬਿਲਕੁਲ ਉਲਟ ਕੰਮ ਕੀਤੇ ਹੋਣ, ਉਦੋਂ ਵਰਤੀ ਜਾਂਦੀ ਹੈ ਇਹ ਅਖੌਤ।
ਮੇਰੇ ਬਾਰ-ਬਾਰ ਸਮਝਾਉਣ ਤੇ ਵੀ ਜਦੋਂ ਸੁਰਿੰਦਰ ਆਪਣੀ ਸੱਸ ਨਾਲ ਚੰਗਾ ਸਲੂਕ ਨਾ ਕਰਨ ਲੱਗੀ ਅਤੇ ਗੁਆਂਢੀਆਂ ਦੀ ਧੀ ਨੂੰ ਸਹੁਰੇ ਘਰ ਵਿੱਚ ਵੱਡਿਆਂ ਦਾ ਆਦਰ ਕਰਨ ਦਾ ਉਪਦੇਸ਼ ਦਿੰਦੀ ਰਹੀ, ਤਾਂ ਮੇਰੇ ਮੂੰਹੋਂ ਅਚਾਨਕ ਨਿਕਲ ਗਿਆ, ਆਪ ਨਾ ਵੱਸੀ ਸਹੁਰੇ ਲੋਕਾਂ ਮੱਤਾਂ ਦੇ, ਜਾਂ ਆਪ ਬੀਬੀ ਕੋਕਾਂ ਮੱਤੀ ਦੇਵੇ ਲੋਕਾਂ। ਈਸਬਗੋਲ ਤੇ ਕੁਝ ਨਾ ਫੋਲ। ਜਦੋਂ ਕਿਸੇ ਵਿਅਕਤੀ ਦੇ ਹੱਦੋਂ ਵੱਧ ਮਾੜੇ ਆਚਾਰ ਵਿਚਾਰ ਦੀ ਗੱਲ ਚੱਲੇ, ਉਦੋਂ ਕਹਿੰਦੇ ਨੇ, ਰਾਮੋ ਜਦ ਦੀ ਵਿਆਹੀ ਹੈ, ਉਸਨੇ ਇੱਕ ਵੀ ਸੁੱਖ ਨਹੀਂ ਦੇਖਿਆ। ਉਸ ਦਾ ਪਤੀ ਸ਼ਰਾਬੀ ਤੇ ਜੁਆਰੀ ਹੈ। ਜਦ ਮੈਂ ਉਸ ਨੂੰ ਪੁੱਛਿਆ ਕਿ ਤੇਰੇ ਪਤੀ ਦਾ ਵਰਤਾਓ ਕਿਹੋ ਜਿਹਾ ਹੈ, ਤਾਂ ਉਹ ਕਹਿਣ ਲੱਗੀ, ਈਸਬਗੋਲ ਤੇ ਕੁਝ ਨਾ ਫੋਲ। ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਜਿਹੜੇ ਬੰਦੇ ਇਸ ਦੁਨੀਆ ਦੇ ਸੁੱਖਾਂ ਤੇ ਮੌਜ ਮੇਲਿਆਂ ਨੂੰ ਮਹੱਤਵ ਦਿੰਦੇ ਨੇ, ਉਹ ਆਮ ਹੀ ਇਹ ਗੱਲ ਕਹਿੰਦੇ ਸੁਣੇ ਜਾ ਸਕਦੇ ਨੇ। ਜਦੋਂ ਮੈਂ ਜਗਤ ਸਿੰਘ ਨੂੰ ਕਿਹਾ ਕਿ ਹਰ ਵੇਲੇ ਮੌਜ ਮੇਲੇ ਵਿੱਚ ਹੀ ਨਾ ਲੱਗਾ ਰਿਹਾ ਕਰ, ਕੋਈ ਅਗਲੇ ਜਹਾਨ ਦਾ ਵੀ ਖਿਆਲ ਕਰ ਲੈ, ਤਾਂ ਅੱਗੋਂ ਉਸਨੇ ਕਿਹਾ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਜਦੋਂ ਇਹ ਦੱਸਣਾ ਹੋਵੇ ਕਿ ਲੜਾਈ ਵਿੱਚ ਕਸੂਰ ਦੋਹਾਂ ਧਿਰਾਂ ਦਾ ਹੁੰਦਾ, ਤਾਂ ਇਹ ਅਖਾਣ ਵਰਤੀ ਜਾਂਦੀ ਹੈ। ਬੱਚੇ ਜਦੋਂ ਗਲੀ ਵਿੱਚ ਲੜ ਪਏ ਤਾਂ ਉਹਨਾਂ ਦੀਆਂ ਮਾਵਾਂ ਇੱਕ ਦੂਜੇ ਦੇ ਸਿਰ ਦੇ ਉੱਤੇ ਦੋਸ਼ ਮੜ੍ਹਨ ਲੱਗੀਆਂ, ਤਾਂ ਸਿਆਣੇ ਬਜ਼ੁਰਗ ਨੇ ਦੋਹਾਂ ਨੂੰ ਕਿਹਾ ਕਿ ਬੱਚੇ ਵਿੱਚ ਕਸੂਰ ਕੱਢਣ ਤੋਂ ਪਹਿਲਾਂ ਇਹ ਸੋਚ ਲਵੋ ਕਿ ਲੜਾਈ ਦੋਹਾਂ ਦੇ ਕਸੂਰ ਬਿਨਾਂ ਨਹੀਂ ਹੁੰਦੀ, ਦੋਹਾਂ ਦਾ ਕਸੂਰ ਹੁੰਦਾ ਤਾਂ ਹੀ ਲੜਾਈ ਹੁੰਦੀ ਹੈ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਜਦੋਂ ਕਿਸੇ ਬੰਦੇ ਤੋਂ ਕੁਝ ਵੀ ਮਿਲਣ ਦੀ ਆਸ ਨਾ ਹੋਵੇ। ਸਰਕਾਰ ਵੱਲੋਂ ਲੋਕਾਂ ਨਾਲ ਵਾਰ-ਵਾਰ ਝੂਠੇ ਵਾਅਦੇ ਕਰਨ ਤੋਂ ਨਿਰਾਸ਼ ਹੋ ਚੁੱਕੇ ਲੋਕਾਂ ਨੂੰ ਹੁਣ ਸਮਝ ਆ ਗਈ ਹੈ ਕਿ ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਇੱਕ ਅਨਾਰ ਸੌ ਬਿਮਾਰ। ਚੀਜ਼ ਥੋੜ੍ਹੀ ਹੋਵੇ ਪਰ ਲੋੜਵੰਦ ਬਹੁਤੇ ਹੋਣ। ਅਰਸ਼ ਕੋਲ ਇੱਕ ਪੈਨ ਫਾਲਤੂ ਸੀ, ਤਾਂ ਉਸਦੇ ਛੋਟੇ ਭਰਾ ਨੇ ਕਿਹਾ ਕਿ ਇਹ ਮੈਨੂੰ ਦੇ ਦੇ। ਕੋਲ ਬੈਠੇ ਵੱਡੇ ਭਰਾ ਨੇ ਕਿਹਾ ਕਿ ਮੈਨੂੰ ਦੇ ਦੇ।
ਤੇ ਨੌਕਰ ਨੇ ਕਿਹਾ, ਮੈਨੂੰ ਦੇ ਦੇ। ਤਾਂ ਉਸਨੇ ਠੰਡਾ ਸਾਹ ਭਰਦੇ ਹੋਏ ਕਿਹਾ ਕਿ ਇਹ ਤਾਂ ਉਹ ਗੱਲ ਹੈ ਕਿ ਇੱਕ ਅਨਾਰ ਤੇ ਸੌ ਬਿਮਾਰ। ਹਾਂਜੀ, ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਕਰਦੇ ਹੋ ਫਿਰ ਤਾਂ ਹੀ ਪਤਾ ਲੱਗਦਾ ਕਿ ਤੁਹਾਨੂੰ ਚੰਗਾ ਲੱਗਦਾ, ਤੇ ਕੁਝ ਕਈ ਵਾਰ ਗਲਤੀ ਹੋ ਜਾਂਦੀ ਹੈ ਤਾਂ ਉਹ ਮਾਫ ਕਰਿਓ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।